ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ Shinda kaureana। ਮੈਨੂੰ ਕਿਸੇ ਨੇ ਬਹੁਤ ਵਧੀਆ ਸਵਾਲ ਕਰਿਆ ਕਿ ਤੁਹਾਡੇ ਲਈ ਸਭ ਤੋਂ ਮਹਿੰਗੀ ਚੀਜ਼ ਕੀ ਹੈ, ਤੇ ਮੇਰਾ ਜਵਾਬ ਸੀ ਕਿ ਮੇਰੇ ਪਿਓ ਦੀ ਜੁੱਤੀ, ਜਿਹੜੀ ਮੇਰਾ ਕਿ ਭਵਿੱਖ ਬਣਾਉਂਦੀ ਬਣਾਉਂਦੀ ਘਸ ਗਈ। ਸੋ ਆਪਾਂ ਇੱਕ ਮਿੰਟ ਨਹੀਂ ਲਾਉਂਦੇ ਕਹਿਣ ਲੱਗੇ ਕਿ ਆਪਣੇ ਮਾਂ ਪਿਓ ਨੂੰ ਕਿ ਤੂੰ ਸਾਡੇ ਲਈ ਕੀਤਾ ਹੀ ਕੀ ਹੈ। ਸੋ ਵੀਰੋ, ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ। ਤੇ ਉਸ ਤੋਂ ਬਾਅਦ ਆਪਾਂ ਮੁੱਦੇ ਤੇ ਆਉਣੇ ਆ। 500 ਰੁਪਏ ਦੀਆਂ ਦੋ ਟੀ-ਸ਼ਰਟਾਂ ਲੈ ਕੇ ਆਏ ਆ ਤੁਹਾਡੇ ਲਈ। ਚੈੱਕ ਕਰੋ ਪੀਸ, HM quality ਦੇ ਵਿੱਚ ਬਹੁਤ ਵਧੀਆ ਕੱਪੜਾ। ਰੇਟ ਇਹਨਾਂ ਦਾ ਰਹਿਣ ਵਾਲਾ ਸਿਰਫ 500 ਰੁਪਏ ਦੀਆਂ ਦੋ, 250 ਰੁਪਏ ਦੀ ਇੱਕ। ਇਹ ਟੀ-ਸ਼ਰਟਾਂ ਖਰੀਦਣ ਲਈ ਤੁਸੀਂ ਆਉਣਾ ਕਿੱਥੇ ਹੈ, ਉਹ ਤੁਹਾਨੂੰ ਪਤਾ ਹੀ ਹੈ, Shinda gernel store, ਪਿੰਡ ਕੌਰਿਆਣਾ। ਜਲਦੀ ਤੋਂ ਜਲਦੀ ਵਿਜ਼ਿਟ ਕਰੋ ਤੇ ਆਪਣੇ YouTube page channel Shinda Kaureana ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਜੀ। ਧੰਨਵਾਦ।